ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਵੀਰ ਸਿੰਘ ਰਾਜੂ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਧਮੋਟ ਕਲਾਂ ਤੇ ਭਗਤਪੁਰਾ ਤੇ ਮਾਤਾ ਰਾਣੀ ਦੇ ਪਵਿੱਤਰ ਸਥਾਨ ਦੇ ਨਾਲ ਇਹ ਬਾਬਾ ਜੀਵਨ ਸਿੰਘ ਜੀ ਦੀ ਜਿਹੜੀ ਸਮਾਧ ਬਣੀ ਹੋਈ ਆ ਪਿਛਲੀ ਕਾਫੀ ਸਮੇਂ ਤੋਂ, ਤੇ ਇੱਥੋਂ ਦੇ ਪ੍ਰਬੰਧਕ ਸੇਵਾਦਾਰ ਹਾਜ਼ਰ ਨੇ ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਵੀ ਅੱਜ ਇਹਨਾਂ ਨੇ ਚੌਲਾਂ ਦਾ ਭੰਡਾਰਾ ਕੀਤਾ, ਕਿਹਦੇ ਵੱਲੋਂ ਪ੍ਰੋਗਰਾਮ ਕੀਤਾ ਜਾਂਦਾ, ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਾਰੇ ਜਾਣਾਂਗੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਸਾਰਿਆਂ ਨੂੰ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ। ਵੀਰ ਜੀ, ਅੱਜ ਦਾ ਜਿਹੜਾ ਤੁਸੀਂ ਚੌਲਾਂ ਦਾ ਭੰਡਾਰਾ ਕੀਤਾ, ਇਹ ਕਿਹਦੇ ਵੱਲੋਂ ਕੀਤਾ ਗਿਆ ਜੀ?
ਸਤਿ ਸ਼੍ਰੀ ਅਕਾਲ ਜੀ। ਇਹ ਜੀ ਬੂਟਾ ਸਿੰਘ ਸਨ ਧਰਮਪਾਲ ਪਰਿਵਾਰ ਕੰਨੀਓ ਕੀਤਾ ਗਿਆ।
ਠੀਕ ਹੈ ਜੀ।
ਤੇ ਇੱਕ ਹਰ ਸਾਲ ਇਹ ਦਸਵੀਂ ਦਾ ਦਿਹਾੜਾ ਮਨਾਉਣ ਦੀ ਸੰਬੰਧ 'ਚ ਬਣਾ ਕਰਦੇ ਹਾਂ।
ਠੀਕ ਹੈ ਜੀ। ਠੀਕ ਹੈ।
ਹੂੰ।
ਇਹ ਜਿਹੜੀ ਜਗ੍ਹਾ ਬਾਬਾ ਜੀਵਨ ਸਿੰਘ ਜੀ ਦੀ ਬਣੀ ਹੋਈ ਹੈ ਨਾ?
ਹਾਂਜੀ ਹਾਂਜੀ, ਬਾਬਾ ਜੀਵਨ ਸਿੰਘ ਦੇ ਸ਼ਹੀਦ ਨੇ ਜੀ ਇਹ।
ਠੀਕ ਹੈ ਜੀ।
ਹਾਂਜੀ।
ਕਿੰਨੇ ਕੁ ਚਿਰ ਤੋਂ ਵੀਰੇ ਜਗ੍ਹਾ ਬਣੀ ਹੋਈ ਹੈ ਤੁਹਾਡੀ ਇਹ ਬਣਾਈ?
ਇਹ ਤਾਂ ਜੀ ਲਾ ਲਓ ਤੁਸੀਂ ਬਜ਼ੁਰਗਾਂ ਤੋਂ ਹੀ ਮਤਲਬ।
ਠੀਕ ਆ, ਜਾਣੀ ਬਜ਼ੁਰਗਾਂ ਦੀ ਬਣਾਈ ਹੈ, ਪੀੜ੍ਹੀ ਦਰ ਪੀੜ੍ਹੀ ਹੈ ਸੇਵਾ ਕਰਦੇ ਆ।
ਹਾਂ, ਬਜ਼ੁਰਗਾਂ ਦੇ ਪਹਿਲਾਂ ਤੋਂ ਚੱਲੀ ਚੱਲੀ ਆਉਂਦੀ ਆ, ਸਾਨੂੰ ਆਪਣੇ ਸੇਵਾ ਅਸੀਂ ਮਿਲ ਗਈ, ਸੇਵਾ ਕਰਦੇ ਹਾਂ ਜੀ।
ਠੀਕ ਆ। ਵੀ ਮਤਲਬ ਜਿਹੜਾ ਹੁਣ ਚੌਲਾਂ ਦਾ ਭੰਡਾਰਾ ਕੀਤਾ ਹੁੰਦਾ, ਹਰ ਸਾਲ ਹੁੰਦਾ ਵੀਰੇ ਇਹ?
ਇਹ ਜੀ ਹਰ ਸਾਲ ਇਹ ਕਰਿਆ ਕਰਾਂਗੇ, ਦੋ ਤਿੰਨ ਸਾਲ ਤੋਂ ਲੱਗੇ ਆ ਵੈਸੇ ਕਰਨ, ਤਿੰਨ ਕੁ ਸਾਲ ਹੋ ਗਏ, ਕਰਿਆ ਕਰਾਂਗੇ ਹੁਣ ਜਿੰਨੀ ਸੇਵਾ ਹੁੰਦੀ ਆ ਵੱਧ ਤੋਂ ਵੱਧ।
ਠੀਕ ਆ, ਮਤਲਬ ਤਿੰਨ ਕੁ ਸਾਲ ਹੋ ਗਏ। ਸੋ ਇਹ ਸੇਵਾਦਾਰ ਵੀਰ ਨੇ, ਇਹ ਤੁਸੀਂ ਸਾਂਭ ਸੰਭਾਲ ਕਰਦੇ ਹੋ ਜੀ ਇੱਥੇ?
ਹਾਂਜੀ ਹਾਂਜੀ ਹਾਂਜੀ।
ਸੋ ਇਸ ਪਵਿੱਤਰ ਜਗ੍ਹਾ ਜਿਹੜੀ ਬਣੀ ਹੈ ਬਾਬਾ ਜੀਵਨ ਸਿੰਘ ਜੀ, ਤੁਸੀਂ ਜਾਣਦੀ ਆ ਨਾ। ਤੇ ਬਾਕੀ ਜਿਹੜਾ ਚੌਲਾਂ ਦਾ ਭੰਡਾਰਾ ਕੀਤਾ ਜਾਂਦਾ, ਵੀਰ ਕਹਿੰਦਾ ਵੀ ਲਗਾਤਾਰ ਸਾਨੂੰ ਤੀਜਾ ਸਾਲ ਹੈ ਇਸ ਵਾਰ, ਵੀ ਹਰ ਸਾਲ ਕਰਿਆ ਕਰਾਂਗੇ। ਸੋ ਸੰਗਤ ਨੂੰ ਵੀ ਬੇਨਤੀ ਕਰਦੇ ਵੀ ਆਪਾਂ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹਨਾ, ਤੇ ਆਪਾਂ ਇਸ ਗਾਹਾਂ ਵਾਲੀ ਵਾਰ ਜਿਹੜੇ ਵੀ ਭੰਡਾਰਾ ਹੁੰਦਾ ਪਰ ਸਾਰੇ ਰਲ ਮਿਲ ਕੇ ਜਿੰਨਾ ਕੁ ਵੀ ਸਹਿਯੋਗ ਹੁੰਦਾ ਵੀਰ ਦਾ ਕਰਿਆ ਕਰੀਏ, ਤਾਂ ਕਿ ਆਪਾਂ ਜਿਹੜਾ ਭੰਡਾਰਾ ਹੋਰ ਉੱਪਰ ਵੱਡੇ ਲੈਵਲ ਤੱਕ ਲੈ ਜਾਈਏ, ਉੱਪਰ ਲੈ ਜਾਈਏ। ਸੋ ਇਸ ਵਾਰ ਇਹਨੇ ਚੌਲਾਂ ਦਾ ਭੰਡਾਰਾ ਕੀਤਾ ਤੇ ਗਾਹਾਂ ਵਾਲੀ ਸਾਲ ਬੇਨਤੀ ਕਰਦੇ ਭਾਈ ਜਿੰਨੀ ਕੁ ਵੀ ਹੁੰਦੀ ਹੈ ਸੰਗਤ ਇਸ ਵੀਰ ਨਾਲ ਜ਼ਰੂਰ ਸੰਪਰਕ ਕਰ ਲਿਆ ਕਰੋ ਪਹਿਲਾਂ। ਤੇ ਹਰ ਸਾਲ ਦਸਵੀਂ ਦੇ ਦਿਹਾੜੇ ਤੇ ਤੇ ਇਹ ਜਿਹੜਾ ਚੌਲਾਂ ਦਾ ਭੰਡਾਰਾ ਲਾਇਆ, ਅੱਜ ਵੀ ਦਸਵੀਂ ਦਾ ਦਿਹਾੜਾ, ਤੇ ਬੇਨਤੀ ਕਰਦੇ ਵੀ ਅਗਲੀ ਵਾਰ ਆਪਾਂ ਹੋਰ ਜਿੰਨਾ ਕੁ ਵੀ ਹੁੰਦਾ ਥੋੜ੍ਹੇ 'ਚ ਥੋੜ੍ਹਾ ਸੇਵਾ ਪਾਇਆ ਕਰੀਏ ਸਾਰੇ ਰਲ ਮਿਲ ਕੇ, ਤੇ ਆਪਾਂ ਜਿਹੜਾ ਪ੍ਰੋਗਰਾਮ ਆ ਹੋਰ ਆਪਾਂ ਵੱਡੇ ਲੈਵਲ 'ਤੇ ਕਰੀਏ। ਤੇ ਹੋਰ ਕੋਈ ਗੱਲਬਾਤ ਵੀਰ ਜੀ?
ਬਸ ਠੀਕ ਹੈ ਜੀ, ਸੇਵਾ ਮਿਲੀ ਹੈ ਸਾਨੂੰ, ਕਰਾਂਗੇ।
ਠੀਕ ਆ, ਵੀ ਸੰਗਤ ਸਹਿਯੋਗ ਕਰੇ।
ਹਾਂਜੀ, ਸੰਗ ਸੰਗ ਸਹਿਯੋਗ ਕਰੇ।
ਠੀਕ ਆ ਵੀਰੇ। ਸੋ ਬਾਣੀ ਤੁਸੀਂ ਸਾਂਭ ਸੰਭਾਲ ਕਰਦੇ ਹੋਗੇ ਨਾ ਇਸ਼ਨਾਨ ਵਗੈਰਾ?
ਹਾਂਜੀ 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 ਹਾਂਜੀ।
ਠੀਕ ਹੈ। ਸੋ ਇਹ ਵੀ ਬੂਟਾ ਸਿੰਘ ਪਿੰਡ ਧਮੋਟ ਕਲਾਂ ਤੋਂ ਨੇ, ਮਿਸਤਰੀ ਨੇ, ਤੇ ਇਹ ਜਿਹੜੀ ਸਾਂਭ ਸੰਭਾਲ ਆ ਬਾਬਾ ਜੀ ਦੇ ਸਥਾਨ ਦੀ ਇਹੀ ਕਰਦੇ ਨੇ। ਸੋ ਅੱਜ ਵੀ ਇਹਨਾਂ ਵੱਲੋਂ ਭੰਡਾਰਾ ਕੀਤਾ ਗਿਆ ਚੌਲਾਂ ਦਾ, ਤੇ ਇਹਨਾਂ ਨੇ ਬੇਨਤੀ ਕੀਤੀ ਹੈ ਭਾਈ ਗਾਹਾਂ ਨੂੰ ਸਾਰੇ ਰਲ ਮਿਲ ਕੇ ਸਹਿਯੋਗ ਕਰੀਏ, ਆਪਾਂ ਇਹ ਪ੍ਰੋਗਰਾਮ ਨੂੰ ਹੋਰ ਉੱਪਰ ਤੱਕ ਲੈ ਜਾਈਏ, ਵੱਡੇ ਤੋਂ ਲੈਵਲ ਤੱਕ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।